ਹਾਂਜੀ, ਕਿਹੜਾ ਪੌਦਾ ਜੀ ਇਹ?
ਆਹ ਹੀ ਜੀਵਨ ਦੇਣ ਵਾਲਾ ਪੌਦਾ, ਕਿਉਂਕਿ ਇਹ ਇਹਦੀਆਂ ਇਹ 'ਚ ਨਮੀ ਬਹੁਤ ਜ਼ਿਆਦਾ ਹੈ ਟਾਹਣੀਆਂ 'ਚ।
ਠੀਕ ਹੈ, ਠੀਕ ਹੈ।
ਬੱਕਰੀਆਂ ਇਹਨੂੰ ਖਾਂਦੀਆਂ ਤੇ ਉਹਨਾਂ ਨੂੰ ਤੇਹ ਘੱਟ ਲੱਗਦੀ ਹੈ ਰਾਜਸਥਾਨ ਦੇ ਵਿੱਚ।
ਠੀਕ।
ਤੇ ਇਹਦੀ ਟਾਹਣੀ ਤੋੜ ਕੇ ਦੇਖ ਲਓ ਤੁਸੀਂ, ਜਿਵੇਂ ਆਹ ਟਾਹਣੀ ਹੈ ਇਹਦੀ ਪੂਰੀ ਠੋਸ ਹੋਊਗੀ, ਬਾਲਣ 'ਚ ਇਹ ਵਧੀਆ ਕੰਮ ਆਉਂਦਾ, ਇਹ ਅਖਬਾ ਕਾਗਜ਼ ਵਾਂਗੂ ਮੱਚਦਾ ਨਹੀਂ ਇਹ।
ਉਹਨਾਂ ਲਈ ਠੀਕ ਹੈ।
ਠੀਕ ਹੈ ਨਾ? ਇਹ 'ਚ ਪੂਰਾ ਤਾਅ ਹੁੰਦਾ, ਪੂਰਾ ਸੇਕ ਹੁੰਦਾ ਵੀ ਇਹ ਸਾਰੇ ਰਾਜਸਥਾਨ ਵਾਲੇ ਜਿਹੜੇ ਟਿੱਬਿਆਂ ਦੇ ਵਿੱਚ ਸਰਵਾਈਵ ਕਰਦੇ ਆ ਜਾਂ ਝੌਂਪੜੀਆਂ ਪਾ ਕੇ ਰਹਿੰਦੇ ਆ, ਉਹ ਆਹ ਚੀਜ਼ ਦਾ ਬਾਲਣ ਇਸਤੇਮਾਲ ਕਰਦੇ ਆ ਇਹਨੂੰ ਚੁੱਲ੍ਹੇ 'ਤੇ।
ਕਿਹੜਾ ਪੌਦਾ ਜੀ ਇਹ?
ਇਹਨੂੰ ਫੋਗ ਕਿਹਾ ਜਾਂਦਾ ਜੀ।
ਫੋਗ।
ਹਾਂ, ਬਾਗੜੀ ਭਾਸ਼ਾ ਦੇ ਵਿੱਚ ਇਹਨੂੰ ਫੋਗ ਕਿਹਾ ਜਾਂਦਾ। ਅਤੇ ਇਹਦੇ 'ਚ ਨਮੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਊਂ ਮਿੱਠਾ ਹੁੰਦਾ, ਇਸ ਲਈ ਇਹਨੂੰ ਜਾਨਵਰ ਚਾਹ ਕੇ ਖਾਂਦੇ ਆ। ਠੀਕ ਹੈ ਨਾ? ਇਹ ਦੋਨੇ ਰੁੱਤਾਂ 'ਚ ਹੀ ਪਣਪਦਾ।
ਜਾਨਵਰਾਂ ਨੂੰ ਪਾਣੀ ਦੀ ਪ੍ਰਾਪਤੀ ਹੋ ਜਾਂਦੀ ਹੈ ਇਸ ਤੋਂ।
ਹਾਂ, ਇੱਕ ਤੁਹਾਨੂੰ ਮੈਂ ਹੋਰ ਚੀਜ਼ ਦਿਖਾਉਣਾ ਵੀ ਉਹਦੇ ਉਹਨੂੰ ਵੀ ਖਾਣ ਨਾਲ ਇਹਨਾਂ ਦੀ ਪਾਣੀ ਦੀ ਪ੍ਰਾਪਤੀ ਪੂਰੀ ਹੋ ਜਾਂਦੀ ਹੁੰਦੀ ਹੈ। ਆ ਜਾਓ, ਆਹ ਦੇਖੋ, ਆਹ ਜਿਹੜਾ ਪੌਦਾ ਇਹਨੂੰ ਜਟਾਵ ਕਿਹਾ ਜਾਂਦਾ। ਆਪਾਂ ਤਾਂ ਇਹਨੂੰ ਕਹਿ ਦਿੰਦੇ ਹਾਂ ਮੋਥਰਾ, ਇੱਥੇ ਇਹਨੂੰ ਜਟਾਵ ਕਿਹਾ ਜਾਂਦਾ।
ਹੂੰ।
ਇਹ ਆਹ ਹਰੀ ਚੀਜ਼ ਹੈ, ਇਹ 'ਚ ਵੀ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਹੈ, ਤਾਂ ਜੋ ਮਾਲ ਬੱਕਰੀਆਂ ਵਗੈਰਾ ਇਹਨੂੰ ਬਹੁਤ ਜ਼ਿਆਦਾ ਖਾਂਦੀਆਂ।
ਠੀਕ।
ਠੀਕ ਹੈ ਨਾ? ਇਹ ਘੱਟ ਪਾਣੀ ਵਾਲਾ ਪੌਦਾ, ਇਹ ਛੇਤੀ ਹੋ ਜਾਂਦਾ।
ਠੀਕ। ਲੋ ਬੂੰਜਾਂ ਹੀ ਤੇ ਇਹੋ ਜਿਹਾ ਕੁਛ ਹੀ ਹੈ ਇੱਥੇ ਸਾਰਾ।
ਹਾਂ ਹਾਂ, ਆਹ ਵੱਡੇ ਬੂਟੇ ਬਣੇ ਹੋਏ ਆ ਫੋਗ ਦੇ।
ਇਹ ਵੀ ਫੋਗ ਦਾ ਬੂਟਾ।
ਹਾਂ, ਇਹ ਦੋਨੇ ਰੁੱਤਾਂ 'ਚ ਹੀ ਹੁੰਦਾ ਇਹ।
ਇਹਦਾ ਕਾ ਠੀਕ ਹੈ।
ਠੀਕ ਹੈ ਜੀ।
ਜ਼ਿਆਦਾਤਰ ਗਰਮੀ ਰਹਿੰਦੀ ਇੱਥੇ।
ਹਾਂ, ਇਹ ਗਰਮੀ 'ਚ ਵੀ ਸਹੀ ਰਹਿੰਦਾ ਅਤੇ ਸਰਦੀ 'ਚ ਵੀ।
ਠੀਕ।
ਗਰਮੀ 'ਚ ਇਹਨੂੰ ਖਾਂਦੇ ਆ ਬੱਕਰੀਆਂ ਵਗੈਰਾ ਅਤੇ ਗਾਈਆਂ ਵਗੈਰਾ, ਅਤੇ ਤਾਂ ਕਰਕੇ ਫਿਰ ਉਹ ਉਹਨੂੰ ਜ਼ਿਆਦਾ ਛੇਤੀ ਤੇਹ ਨਹੀਂ ਲੱਗਦੀ।
ਲੈ, ਕਿੰਨਾ ਵੱਡਾ ਹੋਇਆ ਪਿਆ।
ਹਾਂ, ਬਹੁਤ ਜ਼ਿਆਦਾ ਵੱਡਾ ਹੋਇਆ ਪਿਆ। ਇਹਨੂੰ ਵੀ ਖਾਂਦੀਆਂ, ਜਿਹੜੀਆਂ ਥੱਲੇ ਟਾਹਣੀਆਂ ਸੁ ਸੁੱਕੀਆਂ ਕਿਰੀਆਂ ਪਈਆਂ ਉਹਨਾਂ ਨੂੰ ਵੀ ਖਾਂਦੇ ਆ। ਅਤੇ ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਰਾਜਸਥਾਨ ਦੇ ਵਿੱਚ ਖਰਗੋਸ਼ ਵੀ ਹੁੰਦੇ ਆ, ਠੀਕ ਹੈ ਨਾ? ਅਤੇ ਖਰਗੋਸ਼ ਵੀ ਇਹਨੂੰ ਬਹੁਤ ਜ਼ਿਆਦਾ ਖਾਂਦਾ।
ਠੀਕ।
ਠੀਕ ਹੈ ਨਾ? ਇਹ ਰਾਜਸਥਾਨ ਦੇ ਵਿੱਚ ਉਹਨੂੰ ਖਾਣ ਲਈ ਇਹ ਵੀ ਉਹਦੇ ਲਈ ਵਧੀਆ ਚੀਜ਼ ਹੈ।
ਜਾਨਵਰਾਂ ਨੂੰ ਖਾਣਾ ਤੇ ਪਾਣੀ ਦੋਵੇਂ ਮੁਹੱਈਆ ਕਰਾਉਂਦਾ ਇਹ।
ਹਾਂ,
ਚਾਰੇ ਪਾਸੇ ਇਹੀ।
ਇਹ ਸਹੀ ਰਾਜਸਥਾਨ ਦੇ ਵਿੱਚ ਜ਼ਿਆਦਾਤਰ ਤਾਂ ਇਹੀ ਪਾਇਆ ਜਾਂਦਾ ਪੂਜਾ, ਕਿਉਂਕਿ ਇਹ ਗਰਮੀ ਸਰਦੀ ਦੋਨਾਂ 'ਚ ਹੀ ਰੁੱਤਾਂ 'ਚ ਹੀ ਹੁੰਦਾ, ਕਿਉਂਕਿ ਇਹ ਥੱਲੋਂ ਪਾਣੀ ਬਹੁਤ ਘੱਟ ਲੈਂਦਾ, ਇਸ ਲਈ ਇਹ ਇੱਥੇ ਜ਼ਿਆਦਾ ਖਾਂਦਾ ਹੁੰਦਾ।